ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ। ਐਸੀ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ। ਪਾਣੀ ਪੱਖਾ ਪੀਸੋਂ ਸੰਤ ਆਗੈ, ਗੁਣ ਗੋਵਿੰਦ ਜਸ ਗਾਈ। ਸਾਸ ਸਾਸ ਮਨ ਨਾਮ ਸਮਾਰੈ, ਏ ਬਿਸ਼ਰਾਮ ਨਿਧ ਪਾਈ। ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ। ਤੁਮਰੀ ਕਿਰਪਾ ਤੇ ਮੋਹ ਮਾਨ ਛੂਟੈ, ਬਿਨਸ ਜਾਏ ਪਰਮਾਈ। ਅਨੰਦ ਰੂਪ ਰਵਿਓ ਸਭ ਮਾਦੇ, ਜਤ ਕਤ ਪੇਖੂੰ ਜਾਈ। ਤੁਮ ਦਇਆਲ ਕਿਰਪਾਲ ਕਿਰਪਾ ਨਿਧ, ਪਤਿਤ ਪਾਵਨ ਗੋਸਾਈ। ਕੋਟ ਸੂਖ ਆਨੰਦ ਰਾਜ ਪਾਏ, ਮੁਖ ਤੇ ਨਿਮਖ ਬੁਲਾਈ। ਜਾਪ ਤਾਪ ਭਗਤ ਸਾ ਪੂਰੀ, ਜੋ ਪ੍ਰਭ ਕੈ ਮਨ ਭਾਈ। ਨਾਮ ਜਪਤ ਤ੍ਰਿਸ਼ਨਾ ਸਭ ਬੁਝੀ ਹੈ, ਨਾਮ ਜਪਤ ਤ੍ਰਿਸ਼ਨਾ ਸਭ ਬੂਝੀ ਹੈ, ਨਾਨਕ ਤ੍ਰਿਪਤ ਅਘਾਈ। ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ। ਐਸੀ ਮਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ। ਤੁਮ ਕਰੋ ਦਇਆ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ। ਵਾਹਿਗੁਰੂ। ਮਾਰੂ ਮਹਲਾ ਪੰਜਵਾਂ। ਕਤ ਕੋ ਡਹਿਕਾਵੋ ਲੋਗਾ, ਮੋਹਣ ਦੀਨ ਕਿਰਪਾਈ। ਐਸੀ ਜਾਨ ਪਾਈ, ਸ਼ਰਨ ਸੂਰੋ ਗੁਰ ਦਾਤਾ, ਰਾਖੈ ਆਪ ਵਡਾਈ। ਧੰਨ ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਮਾਰੂ ਰਾਗ ਦੇ ਵਿੱਚ ਆਓ ਅੱਜ ਵੀਹਵੇਂ ਸ਼ਬਦ ਦੀ ਵਿਚਾਰ ਕਰੀਏ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਹਜ਼ਾਰ ਪੰਜ ਅੰਗ ਉੱਤੇ ਸੁਸ਼ੋਭਿਤ ਹੈ ਜੀ। ਸਤਿਗੁਰੂ ਜੀ ਰਹਾਉ ਦੀਆਂ ਪੰਕਤੀਆਂ ਵਿੱਚ ਸਾਨੂੰ ਉਪਦੇਸ਼ ਕਰਦੇ ਹਨ। ਐਸੀ ਜਾਣ ਪਾਈ, ਜਾਣ ਪਾਈ, ਇਹੋ ਜਿਹੀ ਸਮਝ ਪਈ ਹੈ ਕਿ ਮੈਨੂੰ ਤਾਂ ਇਹੋ ਜਿਹੀ ਸਮਝ ਪਈ ਹੈ। ਐਸੀ ਜਾਣ ਪਾਈ, ਸ਼ਰਨ ਸੂਰੋ ਗੁਰ ਦਾਤਾ ਰਾਖੈ ਆਪ ਵਡਾਈ। ਕਿ ਉਹ ਵਾਹਿਗੁਰੂ ਜੋ ਹੈ ਉਹ ਸ਼ਰਨ ਸੂਰੋ, ਸ਼ਰਨ ਦੇ ਵਿੱਚ ਆਇਆਂ ਦੀ ਮਦਦ ਕਰਨ ਵਾਲਾ ਸੂਰਮਾ ਹੈ। ਜਿਹੜਾ ਵੀ ਉਸ ਵਾਹਿਗੁਰੂ ਦੀ ਸ਼ਰਨ ਦੇ ਵਿੱਚ ਆਉਂਦਾ ਹੈ, ਉਸ ਨੂੰ ਉਸ ਦੀ ਫਿਰ ਉਹ ਰਾਖੀ ਕਰਦਾ ਹੈ, ਉਸ ਦੀ ਉਹ ਇੱਜ਼ਤ ਰੱਖਦਾ ਹੈ, ਉਸ ਨੂੰ ਆਪਣੇ ਗਲ ਨਾਲ ਲਾਉਂਦਾ ਹੈ। ਇਸ ਕਰਕੇ ਸਤਿਗੁਰੂ ਜੀ ਇੱਥੇ ਪੇਸ਼ ਕਰਦੇ ਹਨ, ਸ਼ਰਨ ਸੂਰੋ ਗੁਰ ਦਾਤਾ। ਗੁਰ ਵੱਡਾ, ਗੁਰ ਸ਼ਬਦ ਵੱਡੇ ਲਈ ਵਰਤਿਆ ਜਾਂਦਾ ਹੈ, ਜੋ ਸਭ ਤੋਂ ਵੱਡਾ ਹੋਵੇ। ਗੁਰ ਦਾਤਾ, ਉਹ ਵਾਹਿਗੁਰੂ ਵੱਡਾ ਦਾਤਾ ਹੈ, ਉਸ ਤੋਂ ਵੱਡਾ ਹੋਰ ਕੋਈ ਦਾਤਾ ਹੈ ਹੀ ਨਹੀਂ ਹੈ। ਉਹੀ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਹੈ, ਉਹੀ ਸਾਰਿਆਂ ਨੂੰ ਰਿਜ਼ਕ ਅਪਣਾਉਂਦਾ ਹੈ। ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੈ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਉਹ ਹੀ ਇੱਕ ਦਾਤਾ ਹੈ ਜਿਹੜਾ ਕਿ ਸਾਰਿਆਂ ਨੂੰ ਦਾਤਾਂ ਦੇ ਰਿਹਾ ਹੈ, ਅਤੇ ਜੋ ਦਾਤਾਂ ਦੇ ਰਿਹਾ ਇਸ ਦਾਤ ਦੇ ਵਿੱਚ ਕਦੀ ਤੋਟ ਵੀ ਨਹੀਂ ਆਉਂਦੀ, ਕਿਉਂਕਿ ਉਸ ਦੇ ਭੰਡਾਰ ਜੋ ਹਨ ਅਗਣਤ ਹਨ, ਭਰੇ ਪਏ ਹਨ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੈ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਕੋਈ ਮਨੁੱਖ ਦਿੰਦਾ ਹੈ ਕਿਸੇ ਨੂੰ, ਉਹ ਥੋੜ੍ਹਾ ਜਿਹਾ ਦੇ ਦੇ ਕੇ ਫਿਰ ਖਤਮ ਹੋ ਜਾਂਦਾ ਹੈ। ਭਾਵੇਂ ਕਰੋੜਾਂ ਹੀ ਦੇਈ ਜਾਵੇ, ਅਰਬਾਂ ਹੀ ਦੇਈ ਜਾਵੇ, ਪਰ ਅਖੀਰ ਤੇ ਉਹ ਸਭ ਕੁਝ ਖਤਮ ਹੋ ਜਾਂਦਾ ਹੈ। ਪਰ ਉਹ ਹੀ ਵਾਹਿਗੁਰੂ ਇੱਕ ਇਹੋ ਜਿਹਾ ਹੈ ਜਿਸ ਦੀਆਂ ਦਾਤਾਂ ਜੋ ਹਨ ਖਤਮ ਨਹੀਂ ਹੁੰਦੀਆਂ, ਕਿਉਂਕਿ ਉਸ ਦੇ ਅਗਣਤ ਭਰੇ ਭੰਡਾਰ, ਉਸ ਦੇ ਭੰਡਾਰ ਅਗਣਤ ਹਨ, ਭਰੇ ਪਏ ਹਨ। ਇਹੋ ਜਿਹਾ ਉਹ ਵੱਡਾ ਦਾਤਾ ਹੈ, ਗੁਰ ਦਾਤਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਹਨ, ਸ਼ਰਨ ਸੂਰੋ।
ਗੁਰ ਦਾਤਾ ਰਾਖੈ ਆਪ ਵਡਾਈ। ਵਡਾਈ, ਇੱਜ਼ਤ, ਲਾਜ, ਉਹ ਆਪਣੇ ਸੇਵਕ ਦੀ ਆਪ ਹੀ ਲਾਜ ਰੱਖਣ ਵਾਲਾ ਹੈ, ਆਪ ਹੀ ਇੱਜ਼ਤ ਰੱਖਦਾ ਹੈ ਆਪਣੇ ਸੇਵਕ ਦੀ। ਕਤ ਕੋ ਡਹਿਕਾਵੋ ਲੋਗਾ, ਮੋਹਣ ਦੀਨ ਕਿਰਪਾਈ। ਹੇ ਲੋਗੋ, ਕਾਹੇ ਕੋ ਡਹਕਾਵੋ, ਤੁਸੀਂ ਕਿਉਂ ਡੋਲਦੇ ਹੋ? ਤੁਹਾਡਾ ਮਨ ਕਿਉਂ ਡੋਲਦਾ ਹੈ? ਉਹ ਵਾਹਿਗੁਰੂ ਜੋ ਹੈ ਮੋਹਣ, ਮੋਹਣ ਸੋਹਣਾ ਪ੍ਰਭੂ, ਮਨ ਨੂੰ ਮੋਹ ਲੈਣ ਵਾਲਾ ਪ੍ਰਭੂ, ਮੋਹਣ ਦੀਨ ਕਿਰਪਾਈ, ਦੀਨ ਨਿਮਾਣਿਆਂ ਤੇ, ਗਰੀਬਾਂ ਤੇ, ਉਹ ਗਰੀਬਾਂ ਤੇ ਕਿਰਪਾ ਕਰਨ ਵਾਲਾ ਹੈ। ਤੂੰ ਕਿਉਂ ਡੋਲਦਾ ਹੈ? ਉਹ ਵਾਹਿਗੁਰੂ ਸਾਰਿਆਂ ਤੇ ਹੀ ਕਿਰਤਾ ਕਿਰਪਾ ਕਰਦਾ ਹੈ। ਇਸੇ ਕਰਕੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ। ਕਤ ਕੋ ਡਹਕਾਵੋ ਲੋਗਾ, ਹੇ ਲੋਕੋ, ਕਾਹੇ ਮਨ ਨੂੰ ਤੁਸੀਂ ਡੋਲਦੇ ਹੋ? ਕਿਉਂ ਤੁਸੀਂ ਆਪਣੇ ਮਨ ਨੂੰ ਡੋਲਾਉਂਦੇ ਹੋ? ਮੋਹਣ ਦੀਨ ਕਿਰਪਾਈ, ਉਹ ਮੋਹਨ, ਉਹ ਵਾਹਿਗੁਰੂ ਜੋ ਮੋਹ ਲੈਣ ਵਾਲਾ ਹੈ, ਜੋ ਸੋਹਣਾ ਵਾਹਿਗੁਰੂ ਹੈ, ਸੋਹਣਾ ਪ੍ਰਭੂ ਹੈ, ਉਹ ਦੀਨਾਂ ਉੱਤੇ ਸਦਾ ਹੀ ਕਿਰਪਾ ਕਰਦਾ ਹੈ। ਐਸੀ ਜਾਨ ਪਾਈ ਸ਼ਰਨ ਸੂਰੋ, ਗੁਰ ਦਾਤਾ ਰਾਖੈ ਆਪ ਵਡਾਈ। ਰਹਾਉ। ਭਗਤਾਂ ਕਾ ਆਗਿਆਕਾਰੀ ਸਦਾ ਸਦਾ ਸੁਖਦਾਈ। ਭਗਤਾਂ ਦਾ ਉਹ ਵਾਹਿਗੁਰੂ ਆਪਣੇ ਭਗਤਾਂ ਦੀ ਅਰਜ਼ੋਈ ਸੁਣਨ ਵਾਲਾ ਹੈ। ਜੋ ਭਗਤ ਜਨ ਉਸ ਨੂੰ ਕਹਿੰਦੇ ਹਨ, ਉਹ ਉਸ ਨੂੰ ਮੰਨਦਾ ਹੈ। ਕਿਉਂਕਿ ਭਗਤ ਪ੍ਰਹਿਲਾਦ ਦੀ ਮੰਨ ਮੰਨ ਲਈ ਜਦੋਂ ਹਰਨਾਕਸ਼ ਨੇ ਉਸ ਨੂੰ ਮਾਰਨਾ ਚਾਹਿਆ, ਭਗਤ ਨਾਮਦੇਵ ਜੀ ਦੀ ਸੁਣ ਲਈ ਜਦੋਂ ਉਸ ਨੂੰ ਦੇਹੁਰੇ ਦੇ ਵਿੱਚੋਂ ਬਾਹਰ ਕੱਢ ਦਿੱਤਾ। ਇਸੇ ਕਰਕੇ ਸਤਿਗੁਰੂ ਜੀ ਬਾਣੀ ਦੇ ਵਿੱਚ ਉਪਦੇਸ਼ ਕਰਦੇ ਹਨ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਆਇਆ ਰਾਮ ਰਾਜੇ, ਹਰਨਾਖਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਸਤਿਗੁਰੂ ਇੱਥੇ ਉਪਦੇਸ਼ ਕਰਦੇ ਹਨ, ਉਹ ਵਾਹਿਗੁਰੂ ਜੋ ਹੈ ਭਗਤਾਂ ਕਾ ਆਗਿਆਕਾਰੀ, ਉਹ ਭਗਤ ਜਨਾਂ ਦੀ ਅਰਜ਼ੋਈ ਸਦਾ ਹੀ ਸੁਣਦਾ ਹੈ। ਜੋ ਭਗਤ ਜਨ ਕਹਿੰਦੇ ਹਨ ਉਹਨਾਂ ਨੂੰ ਉਹ ਮੰਨਦਾ ਹੈ। ਸਦਾ ਸਦਾ ਸੁਖਦਾਈ, ਅਤੇ ਭਗਤ ਜਨ ਉਸ ਵਾਹਿਗੁਰੂ ਦੀ ਪ੍ਰੇਮਾ ਭਗਤੀ ਕਰਕੇ, ਉਸ ਵਾਹਿਗੁਰੂ ਦਾ ਸਿਮਰਨ ਕਰਕੇ, ਉਸ ਵਾਹਿਗੁਰੂ ਦੇ ਗੁਣ ਗਾ ਕੇ ਸਦਾ ਹੀ ਸੁੱਖ ਦੇ ਵਿੱਚ ਰਹਿੰਦੇ ਹਨ। ਆਪਣੇ ਕੋ ਕਿਰਪਾ ਕਰਿਓ, ਇਕ ਨਾਮ ਧਿਆਈ। ਹੇ ਵਾਹਿਗੁਰੂ, ਆਪਣੇ ਸੇਵਕ ਉੱਤੇ ਕਿਰਪਾ ਕਰੋ ਕਿ ਮੈਂ ਤੇਰਾ ਇੱਕ ਨਾਮ ਨੂੰ ਹੀ ਸਦਾ ਸਿਮਰਾਂ, ਤੇਰੇ ਨਾਮ ਨੂੰ ਹੀ ਧਿਆਵਾਂ, ਤੇਰੇ ਹੀ ਸਦਾ ਗੁਣ ਗਾਵਾਂ, ਮੇਰੇ ਉੱਤੇ ਇਹ ਕਿਰਪਾ ਕਰਨੀ। ਇਹ ਹੀ ਉਸ ਵਾਹਿਗੁਰੂ ਕੋਲੋਂ ਮੰਗਣਾ ਹੈ ਕਿ ਮੈਨੂੰ ਨਾਮ ਦੀ ਬਖਸ਼ਿਸ਼ ਦਿਓ, ਨਾਮ ਦੀ ਕਿਰਪਾ ਕਰੋ। ਨਾਮ ਤੋਂ ਬਿਨਾਂ ਹੋਰ ਮੰਗਣਾ ਜੋ ਹੈ ਉਹ ਵਿਅਰਥ ਹੈ, ਕਿਉਂਕਿ ਨਾਮ ਤੋਂ ਬਿਨਾਂ ਹੋਰ ਕੋਈ ਪਦਾਰਥ ਕੋਈ ਵੀ ਮੰਗਦੇ ਹਾਂ ਤਾਂ ਉਹ ਨਾਸ਼ਵੰਤ ਹੈ, ਉਹ ਨਾਲ ਨਹੀਂ ਜਾਂਦਾ, ਇੱਕ ਨਾਮ ਹੀ ਨਾਲ ਜਾਂਦਾ। ਇਸ ਕਰਕੇ ਉਸ ਵਾਹਿਗੁਰੂ ਕੋਲੋਂ ਨਾਮ ਦੀ ਹੀ ਜਾਚਨਾ ਕਰਨੀ ਹੈ, ਕਿਉਂਕਿ ਸਤਿਗੁਰੂ ਦਾ ਉਪਦੇਸ਼ ਹੈ, ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ। ਜੋ ਕੁਛ ਵੀ ਹੋਰ ਮੰਗੀਏ ਉਸ ਨਾਮ ਤੋਂ ਬਿਨਾਂ, ਉਸਨੇ ਦੁੱਖ ਹੀ ਪੈਦਾ ਕਰਨੇ ਹਨ। ਉਹ ਦੁੱਖ ਸਹੇੜਨ ਵਾਲੀ ਹੀ ਗੱਲ ਹੈ। ਜੋ ਜੇ ਕੁਛ ਵੀ ਅਸੀਂ ਉਸ ਵਾਹਿਗੁਰੂ ਦੇ ਨਾਮ ਤੋਂ ਬਿਨਾਂ ਹੋਰ ਕੁਛ ਮੰਗਦੇ ਹਾਂ, ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ। ਦੇ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਹੇ ਵਾਹਿਗੁਰੂ, ਆਪਣੇ ਨਾਮ ਦੀ ਬਖਸ਼ਿਸ਼ ਕਰੋ ਜਿਸ ਦੇ ਕਰਕੇ ਮੈਨੂੰ ਸੰਤੋਖ ਆ ਜਾਵੇ। ਦੇ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ, ਅਤੇ ਮਨ ਦੀ ਜੋ ਤ੍ਰਿਸ਼ਨਾਵਾਂ ਹਨ ਸਾਰੀਆਂ ਹੀ ਖਤਮ ਹੋ ਜਾਣ, ਕਿਉਂਕਿ ਨਾਮ ਨੇ ਹੀ ਸਾਰੀਆਂ ਤ੍ਰਿਸ਼ਨਾਵਾਂ ਖਤਮ ਕਰਨੀਆਂ ਹਨ। ਨਾਨਕ ਦੀਨ, ਨਾਨਕ ਦੀਨ ਨਾਮ ਮੰਗੈ ਦੁਤੀਆ ਭਰਮ ਚੁਕਾਈ। ਨਾਨਕ ਦੀਨ, ਕਿਉਂਕਿ ਨਾਨਕ ਸ਼ਬਦ ਜੋ ਹੈ ਕੱਕੇ ਨੂੰ ਔਂਕੜ ਹੈ ਅਤੇ ਦੀਨ ਨੰਨੇ ਨੂੰ ਔਂਕੜ ਹੈ, ਇਸ ਕਰਕੇ ਦੀਨ ਇਸ ਨਾਨਕ ਸ਼ਬਦ ਦਾ ਐਡਜੈਕਟਿਵ ਵਿਸ਼ੇਸ਼ਣ ਹੈ ਕਿ ਵਿਚਾਰਾ ਨਾਨਕ, ਗਰੀਬ ਨਾਨਕ। ਜਿਸ ਤਰ੍ਹਾਂ ਜਪਜੀ ਸਾਹਿਬ ਦੇ ਵਿੱਚ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਨਾਨਕ ਨੀਚ ਕਹੈ ਵਿਚਾਰ, ਕਿ ਨਾਨਕ ਨੀਚ ਆਪਣੇ ਆਪ ਨੂੰ ਉਹ ਸ਼ਬਦ ਵਰਤਦੇ ਹਨ। ਇਸ ਤਰ੍ਹਾਂ ਹੀ ਇੱਥੇ ਵੀ ਸਤਿਗੁਰੂ ਜੀ ਆਪਣੇ ਆਪ ਨੂੰ ਦੀਨ ਕਹਿੰਦੇ ਹੋਏ ਉਪਦੇਸ਼ ਕਰਦੇ ਹਨ, ਨਾਨਕ ਦੀਨ ਨਾਮ ਮੰਗੈ ਦੁਤੀਆ ਭਰਮ ਚੁਕਾਈ। ਦੁਤੀਆ ਦੂਸਰਾ, ਭਰਮ ਚੁਕਾਈ, ਦੂਸਰਾ ਭਰਮ ਸਾਰਾ ਖਤਮ ਕਰਕੇ, ਅਰਥਾਤ ਇਹ ਭਰਮ ਖਤਮ ਕਰਕੇ ਕਿ ਉਸ ਵਾਹਿਗੁਰੂ ਤੋਂ ਬਿਨਾਂ ਹੋਰ ਵੀ ਕੋਈ ਹੈ, ਇਹ ਆਪਣੇ ਵਿੱਚੋਂ ਭਰਮ ਚੁਕਾ ਕੇ ਕਿ ਉਸ ਵਾਹਿਗੁਰੂ ਵਰਗਾ ਹੋਰ ਕੋਈ ਵੀ ਨਹੀਂ ਹੈ, ਉਹ ਵਾਹਿਗੁਰੂ ਵਰਗਾ ਆਪ ਹੀ ਦਾਤਾ ਹੈ। ਇਹ ਭਰਮ ਆਪਣੇ ਅੰਦਰੋਂ ਖਤਮ ਕਰਕੇ, ਦੁਤੀਆ ਭਰਮ ਨੂੰ ਖਤਮ ਕਰਕੇ, ਨਾਨਕ ਦੀਨ ਨਾਮ ਮੰਗੈ। ਨਾਨਕ ਗਰੀਬ, ਨਾਨਕ ਵਿਚਾਰਾ ਉਸ ਵਾਹਿਗੁਰੂ ਦੇ ਦਰ ਤੋਂ ਨਾਮ ਦੀ ਬਖਸ਼ਿਸ਼ ਮੰਗਦਾ ਹੈ। ਮੰਗਣਾ ਵੀ ਨਾਮ ਹੀ ਹੈ, ਨਾਮ ਮਿਲ ਗਿਆ ਤਾਂ ਸਭ ਕੁਝ ਮਿਲ ਗਿਆ। ਕਿਉਂਕਿ ਸਤਿਗੁਰੂ ਸੁਖਮਨੀ ਸਾਹਿਬ ਜੀ ਦੇ ਵਿੱਚ ਉਪਦੇਸ਼ ਕਰਦੇ ਹਨ ਕਿ ਸਭ ਤੋਂ ਉੱਤਮ ਪਦਾਰਥ ਨਾਮ ਹੀ ਹੈ। ਸਾਰ ਭੂਤ ਸਤ ਹਰ ਕਾ ਨਾਉ, ਸਾਰ ਭੂਤ, ਭੂਤ ਪਦਾਰਥ, ਸਾਰੇ ਹੀ ਪਦਾਰਥਾਂ ਤੋਂ ਸ੍ਰੇਸ਼ਟ ਪਦਾਰਥ ਜੋ ਹੈ ਉਹ ਪਰਮਾਤਮਾ ਦਾ ਨਾਮ ਹੈ। ਸਾਰ ਭੂਤ ਸਤ ਹਰ ਕੋ ਨਾਉ, ਸਤ ਸਦਾ ਰਹਿਣ ਵਾਲਾ ਉਸ ਪਰਮਾਤਮਾ ਦਾ ਨਾਮ ਇਹੀ ਸਾਰੇ ਪਦਾਰਥਾਂ ਦੇ ਵਿੱਚੋਂ ਸ੍ਰੇਸ਼ਟ ਹੈ। ਤੇ ਅਸੀਂ ਵੀ ਉਸ ਵਾਹਿਗੁਰੂ ਦੇ ਇਹੀ ਮੰਗ ਕਰਨੀ ਹੈ, ਸਾਡੇ ਨਾਮ ਦੀ ਬਖਸ਼ਿਸ਼ ਕਰਨ, ਨਾਮ ਨੂੰ ਸਾਡੇ ਝੋਲੀ ਵਿੱਚ ਪਾਉਣ, ਤਾਂ ਜੋ ਇਹ ਸਾਡਾ ਇਹ ਜਨਮ ਜੋ ਹੈ ਇਹ ਸਫਲਾ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।